ਤਕਰੀਬਨ ਸਾਡੇ ਕੋਲ ਹੁਣ ਤੱਕ 3000 ਜਿਹੜਾ ਹੋ ਗਿਆ, ਉਹ ਨੰਬਰ ਲੱਗ ਚੁੱਕੇ ਨੇ। ਬਾਕੀ ਜਿੰਨੇ ਵੀ ਆ ਰਹੇ ਨੇ, ਅਸੀਂ ਵੈਰੀਫਾਈ ਕਰਕੇ ਉਹਨਾਂ ਦੇ ਡਾਕੂਮੈਂਟ ਪ੍ਰੋਪਰ ਲੈ ਕੇ, ਪ੍ਰੋਪਰ ਉਹਨਾਂ ਦਾ ਲਾਇਸੈਂਸ ਲੈ ਕੇ ਤੇ ਉਹਨਾਂ ਦੇ ਨੰਬਰ ਲਗਾ ਰਹੇ ਨੇ। ਬਿਲਕੁਲ ਜੀ, ਸਾਡੇ ਕੋਲ ਪੂਰਾ ਰਿਕਾਰਡ ਹੋਊਗਾ। ਅਗਰ ਕੋਈ ਵਾਰਦਾਤ ਕਰਦਾ ਵਾ, ਜਿਹਦੇ ਨਾਲ ਕੋਈ ਵਾਰਦਾਤ ਹੋਈ ਆ, ਉਹ ਸਾਨੂੰ ਉਹਦਾ ਸੀਰੀਅਲ ਨੰਬਰ ਔਰ ਵੈਸੇ ਵੀ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ, ਇਹ ਆਟੋ ਦੇ ਅੱਗੇ ਲੱਗਾ ਹੋਊਗਾ। ਸ਼ਰਧਾਲੂਆਂ ਨੂੰ ਬੇਨਤੀ ਆ ਕਿ ਜਿਹੜੇ ਵੀ ਆਉਂਦੇ ਨੇ, ਉਹ ਪਹਿਲਾਂ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੁੰਦਾ, ਉਹ ਨੋਟ ਕਰ ਲਿਆ ਕਰਨ। ਅਗਰ ਜਿਹੜਾ ਸੀਰੀਅਲ ਨੰਬਰ, ਉਹ ਵੀ ਨੋਟ ਕਰ ਲਿਆ ਕਰਨ। ਉਹਦੇ ਨਾਲ ਕੀ ਆ ਵੀ ਥੋੜਾ ਈਜ਼ੀ ਹੋ ਜਾਊਗਾ ਉਹਨਾਂ ਨੂੰ ਦੱਸਣ ਦੇ ਵਿੱਚ ਵੀ। ਅਗਰ ਪੁਲਿਸ ਨੂੰ ਇਨਫੋਰਮੇਸ਼ਨ ਦੇਣਗੇ ਤਾਂ ਉਹ ਬਹੁਤ ਈਜ਼ੀ ਆ ਇਹਨਾਂ ਨੂੰ ਵੈਰੀਫਾਈ ਕਰਨਾ।
ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਜੋ ਹੈ ਲੱਗ ਚੁੱਕਾ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਹਰ ਜਗ੍ਹਾ ਦੇ ਉੱਤੇ ਸਿਕਿਉਰਿਟੀ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਦੇਸ਼ ਭਰ ਦੇ ਵਿੱਚ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੋ ਚੁੱਕੇ ਨੇ। ਤਾਂ ਉੱਥੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਖਾਸ ਤੌਰ ਦੇ ਉੱਤੇ ਡੀਜੀਪੀ ਪੰਜਾਬ ਵੱਲੋਂ ਖਾਸ ਹਦਾਇਤਾਂ ਜੋ ਨੇ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ ਕਿ ਸਿਕਿਉਰਿਟੀ ਨੂੰ ਲੈ ਕੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਣ। ਤਾਂ 25 ਕੰਪਨੀਆਂ ਦੇ ਕਰੀਬ ਜੋ ਹੈ ਇੱਥੇ ਜੋ ਕੰਪਨੀਆਂ ਤੈਨਾਤ ਕਰ ਦਿੱਤੀਆਂ ਗਈਆਂ, ਵੱਖ-ਵੱਖ ਕੰਪਨੀਆਂ ਜੋ ਆ 25 ਦੇ ਕਰੀਬ ਜੋ ਤੈਨਾਤ ਕਰ ਦਿੱਤੀਆਂ ਗਈਆਂ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਟ੍ਰੈਫਿਕ ਪੁਲਿਸ ਲਾਈਨ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਲੱਗਾ ਤਾਂ ਉੱਥੇ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਆ ਉਹ ਪੂਰਨ ਤੌਰ ਤੇ ਉੱਤੇ ਜਿਹੜੇ ਆ ਪੁਖਤਾ ਕਰਨੇ ਪੈਂਦੇ ਨੇ। ਤਾਂ ਉੱਥੇ ਹੀ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਖਾਸ ਕਰਕੇ ਜੋ ਟ੍ਰੈਫਿਕ ਪੁਲਿਸ ਵੱਲੋਂ ਜੋ ਇੱਕ ਖਾਸ ਮੁਹਿੰਮ ਜੋ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਕੀਤੀ ਜਾ ਰਹੀ ਹੈ ਕਿ ਇੱਕ ਈ-ਰਿਕਸ਼ਾ ਆਟੋ ਚਾਲਕਾਂ ਦੇ ਜੋ ਆਟੋ ਚਾਲਕ ਹੈਗੇ ਨੇ, ਉਹਨਾਂ ਦਾ ਇੱਕ ਰਿਕਾਰਡ ਕਿਤੇ ਨਾ ਕਿਤੇ ਇਹ ਚੀਜ਼ ਨੂੰ ਜ਼ਰੂਰ ਨੋਟ ਕੀਤਾ ਜਾ ਰਿਹਾ। ਤਾਂ ਪਹਿਲਾਂ ਕੀ ਵੇਖਣ ਨੂੰ ਮਿਲਦਾ ਸੀਗਾ ਕਿ ਜਦੋਂ ਰਿਕਾਰਡ ਜਿਹੜਾ ਆ ਈ-ਰਿਕਸ਼ਾ ਦਾ ਜਾਂ ਆਟੋ ਦਾ ਨਹੀਂ ਮਿਲਦਾ, ਅਗਰ ਕੋਈ ਕ੍ਰਿਮੀਨਲ ਕ੍ਰਾਈਮ ਕਰਦਾ ਸੀਗਾ ਈ-ਰਿਕਸ਼ੇ ਦੇ ਆ ਕੇ, ਕਿਉਂਕਿ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਜੋ ਈ-ਰਿਕਸ਼ਾ ਵਾਲੇ ਜਾਂ ਆਟੋ ਚਾਲਕ ਵਾਲੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ ਤੇ ਉੱਥੇ ਜਾ ਕੇ ਕੋਈ ਰਿਕਾਰਡ ਨਹੀਂ ਸੀ ਪਾਇਆ ਜਾਂਦਾ। ਤਾਂ ਇਹ ਪਹਿਲਾਂ ਤੁਹਾਡੇ ਨਾਲ ਸਟਿੱਕਰ ਸਾਂਝੇ ਕਰ ਰਹੇ, ਇਹ ਨੰਬਰ ਵਾਲੇ ਜਿਹੜੇ ਸਟਿੱਕਰ ਹੈਗੇ ਨੇ, ਇਹ ਜੋ ਤੁਸੀਂ ਵੇਖ ਸਕਦੇ ਹੋ ਕਿ ਜੋ ਨੰਬਰ ਲੱਗੇ ਹੋਏ ਨੇ 58 17 ਜਾਂ ਇਦਾਂ ਦੇ, ਇਹ ਜਿਹੜੇ ਨੰਬਰ ਹੈਗੇ ਨੇ ਇਹ ਕੱਲੇ ਕੱਲੇ ਈ-ਰਿਕਸ਼ਾ ਜਾਂ ਆਟੋ ਦੇ ਉੱਤੇ ਇਹ ਸਟਿੱਕਰ ਲੱਗਣਗੇ। ਤਾਂ ਉਸ ਤੋਂ ਬਾਅਦ ਇਹ ਸਟਿੱਕਰ ਲੱਗਣ ਤੋਂ ਬਾਅਦ ਜਿਹੜਾ ਇਹਨਾਂ ਦਾ ਡਿਟੇਲ ਆ, ਇਹਨਾਂ ਦਾ ਰਿਕਾਰਡ ਜੋ ਹੈ ਟ੍ਰੈਫਿਕ ਪੁਲਿਸ ਕੋਲ ਜਿਹੜਾ ਅੰਦਰ ਇਕੱਠਾ ਹੋਏਗਾ। ਅਗਰ ਕੋਈ ਵੀ ਕ੍ਰਿਮੀਨਲ ਜੇ ਆਪਾਂ ਕਹਿ ਲਈਏ ਜਾਂ ਕੋਈ ਵਾਰਦਾਤ ਹੁੰਦੀ ਹੈ, ਅਗਰ ਈ-ਰਿਕਸ਼ਾ ਤੇ ਕੋਈ ਵਾਰਦਾਤ ਹੁੰਦੀ ਹੈ ਤਾਂ ਉਸ ਉੱਪਰ ਕਿਤੇ ਨਾ ਕਿਤੇ ਇਹਨਾਂ ਨੰਬਰਾਂ ਰਾਹੀਂ ਜਿਹੜਾ ਉਸ ਬੰਦੇ ਨੂੰ ਟਰੇਸ ਕੀਤਾ ਜਾਏਗਾ ਤੇ ਟਰੇਸ ਕਰਨ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਏਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਟ੍ਰੈਫਿਕ ਪੁਲਿਸ ਲਾਈਨ ਦੀਆਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਤੇ ਉਸ ਤੋਂ ਬਾਅਦ ਚੋਣ ਜਾਬਤਾ ਚਾਹੇ ਲੱਗ ਗਿਆ ਦੇਸ਼ ਭਰ ਦੇ ਵਿੱਚ, ਪਰ ਕੰਮ ਉਸੇ ਤਰੀਕੇ ਚੱਲ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲਾਈਨ ਕਾਫੀ ਵੱਡੇ ਪੱਧਰ ਦੇ ਉੱਤੇ ਲੱਗੀ ਹੋਈ ਆ। ਜਿਹੜੇ ਵੀ ਈ-ਰਿਕਸ਼ਾ ਚਾਲਕ ਹੈਗੇ ਨੇ, ਕਰੀਬ 50, 60, 70 ਹਜ਼ਾਰ ਦੇ ਕਰੀਬ ਜੋ ਈ-ਰਿਕਸ਼ਾ ਜਾਂ ਆਟੋ ਜਿਹੜੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਚੱਲ ਰਹੇ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਰਿਕਾਰਡ ਇਕੱਠੇ ਕਰਨਾ ਕਾਫੀ ਇੱਕ ਵੱਡੀ ਕਹਿ ਸਕਦੇ ਹਾਂ ਕਿ ਸਮੱਸਿਆ ਵੀ ਹੈਗੀ ਆ, ਤਾਂ ਇੱਕ ਬੜਾ ਵੱਡਾ ਟਾਰਗੇਟ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੇ ਆਟੋ ਚਾਲਕ ਹੈਗੇ ਨੇ ਉਹਨਾਂ ਕੋਲੋਂ ਰਿਕਾਰਡ ਇਕੱਠੇ ਕਰਨੇ ਬੜੀ ਇੱਕ ਵੱਡੀ ਗੱਲ ਆ। ਪਰ ਇਹ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਉਹੀ ਆਟੋ ਚਾਲਕ ਹੈਗੇ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀਆਂ ਸੰਗਤਾਂ ਹੁੰਦੀਆਂ ਨੇ ਦੂਰ ਦਰਾਜੇ ਤੋਂ, ਉਹਨਾਂ ਨੂੰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੱਕ ਲੈ ਕੇ ਜਾਂਦੇ ਨੇ। ਤਾਂ ਉੱਥੇ ਹੀ ਜਿਨ੍ਹਾਂ ਵੱਲੋਂ ਇੱਥੇ ਰਿਕਾਰਡ ਦਰਜ ਕੀਤੇ ਜਾ ਰਹੇ ਨੇ, ਤਾਂ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਦੇ ਵਿੱਚ ਕੀ ਕਹਿਣਾ। ਤਾਂ ਸਰ, ਜਿਸ ਤਰੀਕੇ ਦੇ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਈ-ਰਿਕਸ਼ਾ ਚਾਲਕ ਹੈਗੇ ਜਾਂ ਆਟੋ ਚਾਲਕ ਹੈਗੇ ਨੇ, ਉਹਨਾਂ ਵੱਲੋਂ ਕਈ ਕ੍ਰਾਈਮ ਦੀਆਂ ਵਾਰਦਾਤਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਬੜੀਆਂ ਮਾੜੀਆਂ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਗਿਆ। ਜਿਹੜੇ ਬਾਹਰੋਂ ਸ਼ਰਧਾਲੂ ਆਏ ਉਹਨਾਂ ਨਾਲ ਲੁੱਟ ਖੋਹ ਦਾ ਵੀ ਜੋ ਹੈ ਇੱਕ ਮਸਲਾ ਸਾਹਮਣੇ ਆਇਆ ਸੀਗਾ। ਤਾਂ ਹੁਣ ਕਿੰਨੇ ਦਿਨਾਂ ਤੋਂ ਜਿਹੜਾ ਇਹ ਈ-ਰਿਕਸ਼ਾ ਜਾਂ ਆਟੋ ਚਾਲਕ ਦੇ ਜਿਹੜਾ ਸਟਿੱਕਰ ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਇਹਦੀ ਚੱਲ ਰਹੀ ਆ?
ਇਹ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਪਹਿਲਾਂ ਇਹਨਾਂ ਦੀ ਯੂਨੀਅਨ ਨਾਲ ਮੀਟਿੰਗ ਕੀਤੀ ਗਈ ਸੀ। ਮੀਟਿੰਗ ਦੇ ਦੌਰਾਨ ਇਹਨਾਂ ਨੇ ਪ੍ਰਧਾਨਾਂ ਨਾਲ ਜਿਹੜੀ ਮੀਟਿੰਗ ਹੋਈ, ਉਹਨਾਂ ਨੇ ਇਸ ਚੀਜ਼ ਨੂੰ ਐਗਰੀ ਕੀਤਾ ਸੀਗਾ ਤੇ ਉਸ ਤੋਂ ਬਾਅਦ ਇਹ ਲਗਭਗ ਹੋ ਗਿਆ ਇੱਕ ਹਫ਼ਤਾ ਹੋ ਗਿਆ ਜਿਸ ਤੋਂ ਇਹ ਪ੍ਰੋਸੈਸ ਚੱਲਦਾ ਪਿਆ ਹੈ।
ਲਗਭਗ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੁੱਲ ਕਿੰਨੇ ਜਿਹੜੇ ਈ-ਰਿਕਸ਼ਾ ਜਾਂ ਆਟੋ ਹੈਗੇ ਨੇ?
ਇਹ ਟੋਟਲ ਦਾ ਤਾਂ ਕੁਝ ਪਤਾ ਨਹੀਂ, ਲੇਕਿਨ ਤਕਰੀਬਨ ਸਾਡੇ ਕੋਲ ਹੁਣ ਤੱਕ 3000 ਜਿਹੜਾ ਹੋ ਗਿਆ ਉਹ ਨੰਬਰ ਲੱਗ ਚੁੱਕੇ ਨੇ। ਬਾਕੀ ਜਿੰਨੇ ਵੀ ਆ ਰਹੇ ਨੇ, ਅਸੀਂ ਵੈਰੀਫਾਈ ਕਰਕੇ ਉਹਨਾਂ ਦੇ ਡਾਕੂਮੈਂਟ ਪ੍ਰੋਪਰ ਲੈ ਕੇ, ਪ੍ਰੋਪਰ ਉਹਨਾਂ ਦਾ ਲਾਇਸੈਂਸ ਲੈ ਕੇ ਤੇ ਉਹਨਾਂ ਦੇ ਨੰਬਰ ਲਗਾ ਰਹੇ ਨੇ।
ਜੇਕਰ ਗੱਲ ਕਰ ਲਈਏ ਕਿ ਅਗਰ ਕੋਈ ਵੀ ਆਟੋ ਚਾਲਕ ਜਾਂ ਈ-ਰਿਕਸ਼ਾ ਚਾਲਕ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਆ, ਕੋਈ ਵਾਰਦਾਤ ਕਰਦਾ ਆ, ਤਾਂ ਉਹਦਾ ਪੂਰਾ ਰਿਕਾਰਡ ਜਿਹੜਾ ਟ੍ਰੈਫਿਕ ਪੁਲਿਸ ਕੋਲ ਹੋਏਗਾ?
ਬਿਲਕੁਲ ਜੀ, ਸਾਡੇ ਕੋਲ ਪੂਰਾ ਰਿਕਾਰਡ ਹੋਊਗਾ। ਅਗਰ ਕੋਈ ਵਾਰਦਾਤ ਕਰਦਾ ਵਾ, ਜਿਹਦੇ ਨਾਲ ਕੋਈ ਵਾਰਦਾਤ ਹੋਈ ਆ, ਉਹ ਸਾਨੂੰ ਉਹਦਾ ਸੀਰੀਅਲ ਨੰਬਰ ਔਰ ਵੈਸੇ ਵੀ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ, ਇਹ ਆਟੋ ਦੇ ਅੱਗੇ ਲੱਗਾ ਹੋਊਗਾ, ਸਟਿੱਕਰ ਜਿਹੜਾ ਲੱਗਾ ਹੋਊਗਾ। ਸ਼ਰਧਾਲੂਆਂ ਨੂੰ ਬੇਨਤੀ ਆ ਕਿ ਜਿਹੜੇ ਵੀ ਆਉਂਦੇ ਨੇ ਉਹ ਪਹਿਲਾਂ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੁੰਦਾ ਉਹ ਨੋਟ ਕਰ ਲਿਆ ਕਰਨ, ਅਗਰ ਜਿਹੜਾ ਸੀਰੀਅਲ ਨੰਬਰ ਉਹ ਵੀ ਨੋਟ ਕਰ ਲਿਆ ਕਰਨ। ਉਹਦੇ ਨਾਲ ਕੀ ਆ ਵੀ ਥੋੜਾ ਈਜ਼ੀ ਹੋ ਜਾਊਗਾ ਉਹਨਾਂ ਨੂੰ ਦੱਸਣ ਦੇ ਵਿੱਚ ਵੀ। ਅਗਰ ਪੁਲਿਸ ਨੂੰ ਇਨਫੋਰਮੇਸ਼ਨ ਦੇਣਗੇ ਤਾਂ ਉਹ ਬਹੁਤ ਈਜ਼ੀ ਆ ਇਹਨਾਂ ਨੂੰ ਵੈਰੀਫਾਈ ਕਰਨਾ।
ਤਾਂ ਮਤਲਬ ਕਹਿ ਸਕਦੇ ਹਾਂ ਕਿ ਹੁਣ ਪੂਰਨ ਤੌਰ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਤਿਆਰੀ ਕਰ ਲਿੱਤੀ ਗਈ ਹੈ ਸ਼ਹਿਰ ਦੇ ਵਿੱਚ ਕਾਨੂੰਨੀ ਵਿਵਸਥਾ ਠੀਕ ਰੱਖਣ ਲਈ, ਨਾਲ ਦੀ ਨਾਲ ਟ੍ਰੈਫਿਕ ਵੀ ਠੀਕ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ।
ਦੇਖੋ ਜੀ, ਇਹ ਸਾਡੇ ਸੀਨੀਅਰ ਅਫਸਰ ਲੱਗੇ ਹੋਏ ਨੇ, ਏਡੀਸੀਪੀ ਟ੍ਰੈਫਿਕ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਲੱਗੇ ਹੋਏ ਨੇ। ਇਹ ਬਾਕੀ ਚਲੋ ਸਵਾਲ ਉਹੀ ਜਵਾਬ ਉਹੀ ਕਿ ਦੇ ਸਕਦੇ ਨੇ। ਸਾਡੀ ਡਿਊਟੀ ਤਾਂ ਉਹਨਾਂ ਨੇ ਜੇ ਫਾਰਮ ਭਰਨ ਤੇ ਹੋਏ ਲਾਈ ਹੋਈ ਹੈ ਬਸ।
ਹੁਣ ਤੁਸੀਂ ਇੱਥੇ ਕੀ ਕਰ ਰਹੇ ਹੋ? ਕਿਉਂਕਿ ਜਿਹੜੇ ਆ ਈ-ਰਿਕਸ਼ਾ ਜਾਂ ਆਟੋ ਚਾਲਕ ਹੈਗੇ ਨੇ, ਇਹਨਾਂ ਦੇ ਕੀ ਆਧਾਰ ਕਾਰਡ ਰੱਖੇ ਹੋ ਜਾਂ ਕੀ ਪੂਰੀ ਡਿਟੇਲ ਕੀ ਕਰ ਰਹੇ ਹੋ?
ਇਹਨਾਂ ਦਾ ਮੈਂ ਇੱਕ ਤਾਂ ਆਧਾਰ ਕਾਰਡ ਲੈਂਦਾ ਪਿਆ, ਇਹਨਾਂ ਦੇ ਲਾਇਸੈਂਸ ਵੈਰੀਫਾਈ ਕਰਦਾ ਪਿਆ। ਅਗਰ ਇਹਨਾਂ ਦੇ ਲਾਇਸੈਂਸ ਨਹੀਂ ਹੈਗਾ ਕੋਈ ਕਿਸੇ ਦਾ, ਉਹਦੇ ਅੱਗੇ ਨਿਲ ਲਿਖ ਦਈਦਾ, ਉਹ ਪ੍ਰੋਸੈਸ ਬਾਅਦ ਵਿੱਚ ਸਟਾਰਟ ਹੋਊਗਾ।
ਜੀ, ਤਾਂ ਇਹਨਾਂ ਦੇ ਵਿੱਚ ਕਈ ਆਟੋ ਚਾਲਕ ਇਹੋ ਜਿਹੇ ਵੀ ਹੋਣੇ ਜਿਹੜਾ ਕਿਰਾਏ ਤੇ ਲੈ ਕੇ ਚਲਾਉਂਦੇ ਨੇ, ਕਿ ਉਹਨਾਂ ਦੇ ਵੀ ਵਿੱਚ ਹੀ ਹੋ ਰਹੇ ਨੇ?
ਨਹੀਂ, ਕਿਰਾਏ ਵਾਲਿਆਂ ਦਾ ਪ੍ਰੋਸੈਸ ਜਿਹੜਾ ਬਾਅਦ ਵਿੱਚ ਸਟਾਰਟ ਹੋਊਗਾ।
ਉਹਨਾਂ ਦਾ ਬਾਅਦ ਚ ਸਟਾਰਟ।
ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇੱਥੇ ਪੂਰਨ ਤੌਰ ਦੇ ਉੱਤੇ ਜੋ ਹੈ ਈ ਰਿਕਸ਼ਾ ਆਟੋ ਚਾਲਕਾਂ ਦੇ ਉੱਤੇ ਕਿਤੇ ਨਾ ਕਿਤੇ ਜੋ ਪਿਛਲੇ ਸਮੇਂ ਦੇ ਵਿੱਚ ਇੱਕ ਗੱਲਾਂ ਕਾਫੀਆਂ ਸਾਹਮਣੇ ਨਿਕਲ ਕੇ ਆਈਆਂ ਸਨ ਕਿ ਜਦੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ, ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਸਨ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ, ਸ਼੍ਰੀ amritsar ਸਾਹਿਬ ਦੀ ਪੁਲਿਸ ਜਿਹੜੀ ਇੱਕ ਵੱਡੇ ਐਕਸ਼ਨ ਦੇ ਵਿੱਚ ਆਈ ਹੈ। ਤਾਂ ਇਹਨਾਂ ਈ-ਰਿਕਸ਼ਾ ਚਾਲਕਾਂ ਤੋਂ ਵੀ ਪੁੱਛ ਲੈਂਦੇ ਆ, ਤਾਂ ਕਿੰਨਾ ਕੁ ਵਧੀਆ ਉਪਰਾਲਾ ਜੋ ਪੰਜਾਬ ਪੁਲਿਸ ਕਰ ਰਹੀ ਆ ਹੁਣ,
ਠੀਕ ਆ, ਬਹੁਤ ਵਧੀਆ ਕਰ ਰਹੀ ਹੈ ਜੀ।
ਜਿਹੜੇ ਸ਼ਰਧਾਲੂ ਦੂਰ ਦਰਾਜੇ ਤੋਂ ਆਉਂਦੇ ਉਹਨਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ?
ਫਾਰਮੈਲਿਟੀ ਹੋਣੀ ਚਾਹੀਦੀ ਜ਼ਰੂਰੀ, ਜ਼ਰੂਰੀ ਫਾਰਮੈਲਿਟੀ ਜ਼ਰੂਰੀ ਹੋਣੀ ਚਾਹੀਦੀ ਹੈ ਜੀ।
ਕੀ ਮੰਨਦੇ ਹੋ ਜਿਹੜੇ ਈ-ਰਿਕਸ਼ਾ ਜਾਂ ਪਹਿਲਾਂ ਜੋ ਵਾਰਦਾਤਾਂ ਨੂੰ ਜਿਨ੍ਹਾਂ ਨੇ ਅੰਜਾਮ ਦਿੱਤਾ ਆ, ਜਿਹੜੇ ਖੋਹ ਲੁੱਟਾਂ ਖੋਹਾਂ ਕਰਕੇ ਭੱਜੇ ਆ, ਇਹੋ ਜਿਹਿਆਂ ਦੇ ਨਾਲ ਤੁਹਾਡਾ ਅਕਸ ਵੀ ਖਰਾਬ ਹੁੰਦਾ?
ਨਹੀਂ, ਉਹ ਇਹ ਜਿਹੜੀ ਫਾਰਮੈਲਿਟੀ ਹੋ ਰਹੀ ਬਹੁਤ ਵਧੀਆ ਹੋ ਰਹੀ ਹੈ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਈ-ਰਿਕਸ਼ਾ ਚਾਲਕ ਵਾਲੇ ਹੈਗੇ ਆ ਜਾਂ ਆਟੋ ਚਾਲਕ ਵਾਲੇ ਹੈਗੇ ਆ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜੀ ਆ ਫਾਰਮੈਲਿਟੀ ਹੈਗੀ ਆ ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਹਾਲਾਂਕਿ ਜਿੱਥੇ ਚੋਣ ਜਾਬਤਾ ਲੱਗ ਚੁੱਕਿਆ, ਤਾਂ ਹੁਣ ਵੀ ਹਾਲੇ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਜਿੱਦਾਂ ਪਹਿਲਾਂ ਜੋ ਇਹਨਾਂ ਦੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਸੀ, ਤਾਂ ਉਸੇ ਤਰੀਕੇ ਦੇ ਨਾਲ ਹਜੇ ਵੀ ਜੋ ਟ੍ਰੈਫਿਕ ਪੁਲਿਸ ਲਾਈਨ ਵਿੱਚ ਜੋ ਆ amritsar ਸਾਹਿਬ ਦੇ ਜਿੰਨੇ ਵੀ ਆਟੋ ਈ-ਰਿਕਸ਼ਾ ਚਾਲਕ ਹੈਗੇ ਨੇ, ਉਹਨਾਂ ਦੀ ਜਿਹੜੀ ਜਾਣਕਾਰੀ ਇਕੱਠੀ ਕਰਕੇ ਉਹਨਾਂ ਦਾ ਪੂਰਨ ਤੌਰ ਦੇ ਉੱਤੇ ਰਿਕਾਰਡ ਜਿਹੜਾ ਇਹਨਾਂ ਵੱਲੋਂ ਇਕੱਠਾ ਕੀਤਾ ਜਾ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।